ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਾਗ ਬਣਾਵਾਂਗੇ। ਆ ਮੇਥੇ ਹੈ, ਪਾਲਕ ਹੈ, ਸਰੋਂ ਦਾ ਸਾਗ ਹੈ। ਤੇ ਤੁਸੀਂ ਬੜੇ ਚਿਰ ਦੇ ਕਹਿੰਦੇ ਹੋ ਬਈ ਸਾਗ ਬਣਾਇਓ, ਤੇ ਅੱਜ ਆਪਾਂ ਸਾਗ ਬਣਾਵਾਂਗੇ। ਧੋ ਸਵਾਰ ਕੇ ਆਪਾਂ ਰੱਖ ਲਿਆ, ਦੋ ਦੋ ਤਿੰਨ ਵਾਰਾਂ ਧੋ ਲਿਆ ਸਾਗ, ਤੇ ਦੋ ਕੱਪੜਿਆਂ ਤੇ, ਇੱਕ ਥੱਲੇ ਉਦੋਂ ਕੱਪੜਾ, ਇੱਕ ਉੱਤੇ ਹੈ, ਤੇ ਆਪਾਂ ਜਮਾਂ ਵੇਖੀ ਥੱਲੇ ਨਹੀਂ ਲੱਗਣ ਦਿੱਤਾ ਸਾਗ, ਬਹੁਤ ਵਧੀਆ ਧੋਤਾ ਹੈਗਾ। ਹੁਣ ਆਪਾਂ ਇਹਨੂੰ ਚੀਰਾਂਗੇ ਸਾਗ ਨੂੰ। ਜੇ ਕੋਈ ਵੱਡਾ ਪੱਤਾ ਹੋਇਆ, ਉਹ ਤਾਂ ਮੈਂ ਧੋਣ ਲੱਗੀ ਨੇ ਬਹੁਤ ਕੱਢੇ ਵੱਡੇ ਵੱਡੇ ਪੱਤੇ, ਤੇ ਜੇ ਕੋਈ ਹੋਰ ਹੋਇਆ ਤਾਂ ਆਪਾਂ ਕੱਢ ਦਿਆਂਗੇ ਗੰਦਾ ਪੱਤਾ। ਸਾਫ਼ ਹੀ ਹੈ ਸਾਗ ਤਾਂ, ਬਹੁਤ ਵਧੀਆ ਹੈ। ਥੋੜੀਆਂ ਜਿਹੀਆਂ ਆਪਾਂ ਆਹ ਮੋਟੀਆਂ ਜਿਹੀਆਂ ਗੰਦਲਾਂ ਜਿਹੀਆਂ ਪੱਕੀਆਂ ਜਿਹੀਆਂ ਮੂਹਰੋਂ ਲਾਹ ਦਿਆਂਗੇ। ਇਸ ਤਰ੍ਹਾਂ ਆਪਾਂ ਸਾਰਾ ਚੀਰ ਲਾਂਗੇ। ਉਹ ਸਾਗ ਤਾਂ ਆਪਾਂ ਸਾਰਾ ਚੀਰ ਲਿਆ ਤੇ ਹੁਣ ਪਾਲਕ ਚੀਰਾਂਗੇ, ਇਹਦੇ ਉੱਤੇ ਚੀਰਾਂਗੇ ਪਾਲਕ ਵੀ। ਆ ਮੂਹਰੋਂ ਮੂਹਰੋਂ ਡੰਡਲ ਆਪਾਂ ਸਾਰੇ ਵਾਹਵਾ ਸਾਰੇ ਲਾਹ ਦਿਆਂਗੇ। ਲਓ, ਸਾਗ ਤੇ ਆਪਾਂ ਪਾਲਕ ਚੀਰ ਲਿਆ ਤੇ ਮੇਥੇ ਆਪਾਂ ਬਾਅਦ ਚ ਚੀਰਾਂਗੇ। ਹੁਣ ਆਪਾਂ ਪਤੀਲਾ ਧਰਾਂਗੇ। ਪਾਣੀ ਆਪਾਂ ਪਾ ਕੇ ਰੱਖ ਲਿਆ, 1.5 ਗੜਵੀ ਪਾਣੀ ਦੀ ਪਾਈ ਹੈ ਕਰਾਂ ਆਪਾਂ। ਤੇ ਜਦੋਂ ਪਾਣੀ ਗਰਮ ਹੋ ਗਿਆ, ਫਿਰ ਆਪਾਂ ਸਾਗ ਪਾ ਦਿਆਂਗੇ। ਲਓ, ਆਪਣਾ ਪਾਣੀ ਗਰਮ ਹੋ ਗਿਆ ਤੇ ਹੁਣ ਆਪਾਂ ਸਾਗ ਪਾਵਾਂਗੇ। ਤੇ ਜਦੋਂ ਸਾਗ ਰਿੱਝਣ ਲੱਗ ਪਿਆ, ਫਿਰ ਆਪਾਂ ਮੇਥੇ ਚੀਰ ਕੇ ਪਾਵਾਂਗੇ।
ਜਦੋਂ ਹੁਣ ਥੋੜਾ ਜਿਹਾ ਨੀਵਾਂ ਹੋ ਗਿਆ ਰਿੱਝ ਕੇ, ਫੇਰ ਆਪਾਂ ਬਾਕੀ ਰਹਿੰਦਾ ਫੇਰ ਪਾਵਾਂਗੇ ਤੇ ਉੱਤੋਂ ਆਪਾਂ ਕੇਰਾਂ ਇਹਨੂੰ ਢੱਕ ਦਿੰਨੇ ਆ। ਸਾਗ ਹੁਣ ਕੁਛ ਨੀਵਾਂ ਹੋ ਗਿਆ ਤੇ ਆਪਾਂ ਬਾਕੀ ਰਹਿੰਦਾ ਪਾਵਾਂਗੇ ਹੁਣ। ਆਪਾਂ ਸਾਗ ਸਾਰਾ ਪਾਤਾ ਤੇ ਹੁਣ ਆਪਾਂ ਮੇਥੇ ਚੀਰਦੇ ਆ, ਫਿਰ ਅਸੀਂ ਮੇਥੇ ਪਾ ਦਿਆਂਗੇ ਚੀਰ ਕੇ, ਉੱਤੋਂ ਢੱਕ ਦਿਆਂਗੇ। ਰਿੱਝਣ ਲੱਗ ਪਿਆ ਥੱਲਿਓਂ ਸਾਗ। ਹੁਣ ਆਪਾਂ ਮੂਹਰੋਂ ਮਾੜੇ ਮਾੜੇ ਡੰਡਲ ਜਿਹੜੇ ਲਾਹ ਦਿਆਂਗੇ। ਐਂ ਕਰਕੇ ਆਪਾਂ ਸਾਰੇ ਚੀਰ ਲਾਂਗੇ ਇਹ। ਲਓ, ਮੇਥੇ ਆਪਾਂ ਸਾਰੇ ਚੀਰ ਲਏ, ਸਾਗ ਵੀ ਰੇਝੇ ਪੈ ਗਏ ਆਪਣਾ। ਹੁਣ ਆਪਾਂ ਮੇਥੇ ਪਾ ਦਿਆਂਗੇ।
ਹੁਣ ਆਪਾਂ ਨੂਣ ਪਾਵਾਂਗੇ। ਥੋੜੀ ਜਿਹੀ ਕੁੱਟੀ ਹੋਈ ਮਿਰਚ ਪਾਵਾਂਗੇ ਆਪਾਂ। ਹਲਦੀ ਪਾਵਾਂਗੇ, ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਹੁਣ ਆਪਾਂ ਗੰਢਾ ਪਾਵਾਂਗੇ, ਅੱਧਾ ਉਧਰੋਂ ਚੀਰਿਆ, ਅੱਧਾ ਉਧਰੋਂ ਚੀਰਿਆ, ਇਹ ਪਾਵਾਂਗੇ, ਇਹਦੇ ਨਾਲ ਵੀ ਤੇਜ਼ਾਬ ਨਹੀਂ ਬਣਦਾ। ਥੋੜੀ ਜਿਹੀ ਮੂਲੀ ਪਾਵਾਂਗੇ, ਇਹਦੇ ਨਾਲ ਵੀ ਤੇਜ਼ਾਬ ਨਹੀਂ ਬਣਦਾ। ਹੁਣ ਫਿਰ ਆਪਾਂ ਉੱਤੋਂ ਢੱਕ ਦਿਆਂਗੇ। ਸਾਗ ਆਪਣਾ ਰਿੱਝਣ ਲੱਗ ਗਿਆ। 10 ਕੁ ਮਿੰਟਾਂ ਨੂੰ ਫੇਰ ਆਪਾਂ ਦੇਖਾਂਗੇ ਸਾਗ। 10 ਮਿੰਟ ਹੋ ਗਏ ਸਾਗ ਪਾਏ ਨੂੰ ਆਪਣੇ ਨੂੰ, ਮੇਥੇ ਪਾਏ ਨੂੰ, ਪੂਰਾ ਰਿੱਝੀ ਜਾਂਦਾ। ਹੁਣ ਆਪਾਂ ਉੱਤੇ ਪਾਣੀ ਗਰਮ ਧਰਾਂਗੇ, ਪਾਣੀ ਘੱਟ ਹੈਗਾ, ਸੁੱਕ ਗਿਆ ਪਾਣੀ। ਪਾਣੀ ਗਰਮ ਧਰਾਂਗੇ ਉੱਤੇ ਇਹਦੇ। ਜੇ ਪਾਣੀ ਗਰਮ ਹੋ ਗਿਆ, ਆਪਾਂ ਸਾਰਾ ਪਾਣੀ ਵਿੱਚ ਪਾ ਦਿਆਂਗੇ ਇਹਦੇ। ਲਓ, ਪਾਣੀ ਗਰਮ ਹੋ ਗਿਆ ਤੇ ਆਪਾਂ ਹੁਣ ਸਾਗ 'ਚ ਪਾ ਦਿਆਂਗੇ ਇਹ ਸਾਰਾ ਪਾਣੀ। ਹੁਣ ਰਿੱਝੀ ਜਾਊਗਾ। ਹੁਣ 15-20 ਮਿੰਟਾਂ ਨੂੰ ਵੇਖਾਂਗੇ ਆਪਾਂ। ਸਾਗ ਆਪਣਾ ਰਿੱਝੀ ਜਾਂਦਾ ਹੈ ਤੇ ਪਾਣੀ ਆਪਾਂ ਹੋਰ ਉੱਤੇ ਰੱਖਾਂਗੇ, ਗਰਮ ਕਰਕੇ ਪਾਵਾਂਗੇ ਪਾਣੀ। ਵਾਹਵਾ ਸਾਗ ਪੀਂਦਾ ਪਾਣੀ, ਫੇਰ ਹੀ ਵਧੀਆ ਰਿੱਝੂਗਾ। ਆਹ ਗਰਮ ਪਾਣੀ ਹੋ ਗਿਆ ਜਦੋਂ, ਆਪਾਂ ਵਿੱਚ ਪਾ ਦਿਆਂਗੇ ਸਾਰਾ ਪਾਣੀ। ਲਓ, ਪਾਣੀ ਗਰਮ ਹੋ ਗਿਆ ਤੇ ਆਪਾਂ ਹੁਣ ਵਿੱਚ ਪਾ ਦਿੰਨੇ ਆ।
ਫਿਰ ਆਪਾਂ ਹੀ ਨੰਗਾ ਹੀ ਰਿੰਨਾਂਗੇ ਤੇ ਜੇ ਉੱਤੇ ਢੱਕਣ ਦਿੰਨੇ ਤੇ ਪਾਣੀ ਬਾਹਰ ਆਉਂਦਾ ਹੈਗਾ, ਤੇ ਜਦੋਂ ਪਾਣੀ ਥੋੜਾ ਜਿਹਾ ਘਟ ਗਿਆ ਫਿਰ ਆਪਾਂ ਢੱਕਾਂਗੇ। ਇਹ ਹੁਣ ਫਿਰ ਦੋਨੋਂ 2 ਘੰਟਿਆਂ ਬਾਅਦ ਦਿਖਾਵਾਂਗੇ। ਲਓ, ਸਾਗ ਆਪਣਾ ਰਿੱਝੀ ਜਾਂਦਾ, ਘੰਟਾ ਹੋ ਗਿਆ ਰਿੱਝੀ ਜਾਂਦੇ ਨੂੰ। ਤੇ ਹੁਣ ਆਪਾਂ ਪਹਿਲਾਂ ਤੜਕਾ ਭੁੰਨਾਂਗੇ ਤੇ ਇਹਦੇ ਵਿੱਚ ਹੀ ਤੜਕਾ ਪਾ ਦਿਆਂਗੇ। ਆਪਾਂ ਲਾਉਂਦੇ ਨਹੀਂ ਹਜੇ ਏਡੀ ਛੇਤੀ, ਤੜਕਾ ਵਿੱਚੇ ਰਿੱਝੀ ਜਾਊਗਾ, ਫਿਰ ਦੁਬਾਰਾ ਨਹੀਂ ਲਾਉਂਦੇ ਤੜਕਾ ਆਪਾਂ। ਆ ਗੰਢਾ ਟਮਾਟਰ ਵੀ ਆਪਾਂ ਚੀਰ ਕੇ ਰੱਖ ਲਿਆ, ਹਰੀ ਮਿਰਚ, ਲਸਣ ਤੇ ਅਦਰਕ ਇਹ ਆਪਾਂ ਕੁੱਟ ਕੇ ਪਾਵਾਂਗੇ, ਤੜਕਾ ਲਾਵਾਂਗੇ। ਹੁਣ ਆਪਾਂ ਆਹ ਲਸਣ ਤੇ ਆਦਾ ਤੇ ਮਿਰਚ ਕੁੱਟਾਂਗੇ। ਆਪਾਂ ਹੁਣ ਤੜਕਾ ਲਾ ਕੇ ਤੇ ਇਹਦੇ ਵਿੱਚ ਪਾ ਦਿਆਂਗੇ ਸਾਗ ਦੇ ਰਿੱਝਦੇ ਦੇ। ਲਓ, ਆਪਾਂ ਤੜਕਾ ਭੁੰਨ ਲਿਆ ਤੇ ਆਪਾਂ ਹੁਣ ਇਹ ਸਾਗ 'ਚ ਪਾ ਦਿਆਂਗੇ, ਵਿੱਚ ਰਿੱਝੀ ਜਾਊਗਾ। ਹਜੇ ਆਪਾਂ ਘੰਟਾ ਨਹੀਂ ਲਾਉਂਦੇ ਇਹਨੂੰ ਸਾਗ ਨੂੰ, 2-2.5 ਘੰਟਿਆਂ ਚ ਸਾਗ ਬਣ ਜੂ। ਉੱਤੋਂ ਢੱਕ ਦਿਆਂਗੇ। ਲਓ, ਸਾਗ ਆਪਣਾ ਰਿੱਝ ਗਿਆ ਤੇ ਆਪਾਂ ਹੁਣ ਲਾਹਾਂਗੇ, ਘੋਟਾਂਗੇ। ਆਟਾ ਆਪਾਂ ਆਹ ਭੁੰਨਿਆ ਹੋਇਆ ਕਣਕ ਦਾ ਆਟਾ, ਇਹਦੇ ਵਿੱਚ ਪਾਵਾਂਗੇ।
ਸਤਿਗੁਰ ਆਪਣਾ ਸੰਗੀ ਸੇਵੈ, ਹਉਮੈ ਵਿੱਚੋਂ ਜਾਈ ਰੇ। ਗੁਰ ਕੈ ਦੀਜੈ ਤਾਂ ਹਰ ਬੁਝੈ, ਨਾਮ ਵਿਹੂਣਾ ਕਛ ਪਤ ਬੂਝੈ। ਸਤਿਗੁਰ ਸੇਵੈ ਕੀ ਬਉਰਾਈ, ਤਿਸਨਾ ਤੇ ਭਗਵਾਈ ਰੇ। ਆਪੇ ਆਪ ਮਿਲੈ ਤਾਂ ਬੁਝੈ, ਗਿਆਨ ਵਿਹੂਣਾ ਕਭੀ ਨ ਸੂਝੈ। ਗੁਰ ਕੀ ਦਾਸ ਸਦਾ ਮਨਿ ਬਾਣੀ ਸ਼ਬਦ ਵਜਾਈ।
ਥੋੜਾ ਜਿਹਾ ਹੋਰ ਪਾਵਾਂਗੇ ਆਟਾ।
ਜੋ ਤੁਧ ਲਿਖਿਆ ਤੇ ਕਰਮ ਕਮਾਇਆ, ਸੇ ਕੀਤੈ ਤੁਧ ਮਾਇਆ। ਸਤ ਸੰਗਤ ਮੈਂ ਸੰਤੀ ਵਾਸਾ।
ਮਹਿਕ ਬਹੁਤ ਸੋਹਣੀ ਆਉਂਦੀ ਹੈ, ਵਧੀਆ ਬਣਿਆ ਸਾਗ।
ਆਪਣੀ ਨਦਰ ਕਰੀ ਸੋ ਪਾਈ, ਸਤੈ ਬਾਬਾ ਤਾਰੀ ਸਦਾਈ। ਨਾਨਕ ਦਾਸ ਕਬੀਰ ਨਾਮੀ, ਤੇਰਾ ਨਾਮ ਹਰ ਪਾਈ ਮਾਨ ਮਤੀ ਆਪਣੀ ਆਪ
ਸਾਗ ਆਪਣਾ ਘੁੱਟ ਘੁੱਟ ਗਿਆ ਤੇ ਹੁਣ ਆਪਾਂ ਕੌਲੀ ਚ ਪਾਵਾਂਗੇ।
ਰਸਨਾ ਸਰਬ ਕੀ ਗੁਣ ਗਾਵੈ, ਜਨ ਸਾਚੀ ਪਤ ਪਾਈਏ।
ਬਹੁਤ ਵਧੀਆ ਬਣਿਆ ਸਾਗ।
ਗੁਰਮੁਖ ਨਾਮ ਮਿਲੈ ਵਡਿਆਈ, ਮਨ ਆਈ।
ਮੂਲੀ ਗੰਢਾ ਵਿੱਚ ਸਭ ਘੁਲ ਗਏ ਐ।
ਮਨ ਰਤੀ ਪਰਮ ਸੁਖ ਬਿਰਾਗੀ, ਕਰ ਤਾਰੀ ਲਾਈ। ਸਭ ਮਰੈ ਤੂੰ ਜਨ ਪੂਰਾ, ਸਤਿਗੁਰ ਆਪ ਸੁਨਾਈ ਪੂਰਾ।
ਮੱਖਣੀ ਪਾਵਾਂਗੇ। ਦੇਖੋ ਕਿੱਡਾ ਵਧੀਆ ਬਣਿਆ ਸਾਗ, ਬਹੁਤ ਵਧੀਆ ਬਣਿਆ।
ਮਾਇਆ ਅੰਮ੍ਰਿਤ ਮਾਇਆ
ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਕੀਐ ਭਾਈ।